ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਵੀਰ ਕਰਨਜੀਤ ਸਿੰਘ ਹਾਲੀ ਗੱਲ ਇਸ ਤਰ੍ਹਾਂ ਮੇਰੇ ਵੀਰ ਜਿੰਨਾ ਚਿਰ ਸਾਡੇ ਖੁਦ ਚ ਮੈਂ ਮੈਂ ਕਿਸੇ ਨੂੰ ਬੁਰਾ ਨਹੀਂ ਕਹੂੰਗਾ ਸਾਡੇ ਖੁਦ ਕਿਸਾਨਾਂ ਦੇ ਵਿੱਚ ਗੁਨਾਹ ਅਸੀਂ ਆਪ ਗੁਨਾਹਗਾਰਾਂ ਇੱਥੋਂ ਦੇ ਅਸੀਂ ਐਮਐਲਏ ਚੁਣ ਲੈਨੇ ਆ ਇੱਥੋਂ ਦੇ ਅਸੀਂ ਹਲਕਾ ਚਾਰਜ ਉਹਨਾਂ ਦੇ ਮਗਰਪਾਜ ਲੈਨੇ ਆ ਆਪ ਅਸੀਂ ਲੁੱਟ ਦਾ ਸ਼ਿਕਾਰ ਹੁੰਨੇ ਆ ਜੇਕਰ ਅਸੀਂ ਚਾਹੀਏ ਤੇ ਸਾਡੇ ਤੋਂ 1 ਕਿੱਕ ਰੁਪਈਆ ਵੀ ਵੱਧ ਨਹੀਂ ਲੁੱਟ ਸਕਦਾ ਇੱਥੇ ਕੀ ਹੋ ਰਿਹਾ ਇੱਥੋਂ ਦੇ ਇਸ ਟਾਈਮ ਜਿਹੜਾ ਮੱਕੀ ਆ ਮੱਕੀ ਦੇ ਵਿੱਚ ਕਿਸਾਨ ਪੂਰੇ ਲੁੱਟੇ ਜਾ ਰਹੇ ਆ ਪਰ ਨਾ ਤਾਂ ਇੱਥੋਂ ਦੇ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਦਾ ਕੋਈ ਧਿਆਨ ਆ ਨਾ ਕੋਈ ਐਸ ਡੀ ਐਮ ਸਾਹਿਬ ਦਾ ਧਿਆਨ ਆ ਨਾ ਕੋਈ ਖੇਤੀਬਾੜੀ ਦੇ ਅਫਸਰ ਦਾ ਧਿਆਨ ਆ ਜਿਹੜੇ ਇੱਥੋਂ ਦੇ ਜਿਹੜੇ ਦੁਕਾਨਦਾਰ ਆ ਉਹ ਆਪਣੀ ਮਨਮਰਜ਼ੀ ਕਰਦੇ ਆ ਉਹ ਆਪਣੀ ਮਨਮਰਜ਼ੀ ਦੀ ਰੇਟ ਲਾਉਂਦੇ ਆ ਉਹ ਪਹਿਲਾਂ ਕੀ ਹੁੰਦਾ ਉਹਨਾਂ ਨੂੰ ਪਤਾ ਜੀ ਇੱਥੇ ਐਦ ਕਿ ਆ ਬੀ ਜਿਹੜਾ ਨਾ ਪਹਿਲੋਂ ਇਹਨਾਂ ਨੇ ਮਸ਼ਹੂਰੀ ਕਰਨੀ ਹੁੰਦੀ ਹੈ ਜੀ ਇੱਕ ਬੀ ਦੀ ਇਹ ਬੀ ਬਹੁਤ ਵਧੀਆ ਉਹ ਸਾਰੇ ਕਿਸਾਨਾਂ ਤੱਕ ਉਹ ਮੈਸੇਜ ਚਲੇ ਜਾਂਦਾ ਉਸ ਤੋਂ ਬਾਅਦ ਕੀ ਹੁੰਦਾ ਉਹ ਉਸ ਉਸ ਬੀ ਨੂੰ ਜਿਹੜਾ ਇੱਕ ਸਾਈਡ ਸਾਈਡ ਤੇ ਕਰ ਦਿੱਤਾ ਜਾਂਦਾ ਸਾਈਡ ਤੇ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਹਾਕਾਰ ਮੱਚਦੀ ਕਿਤੇ ਮੈਂ ਨਾ ਰਹਿ ਜਾ ਮੈਂ ਨਾ ਰਹਿ ਜਾ ਉਹਦਾ ਰੇਟ ਜੇ 2000 ਆ ਤੇ 3000 ਕਰ ਦਿੰਦੇ ਆ ਉਹ ਫਿਰ ਸਾਡੇ ਕਿਸਾਨ ਆ ਉਹ ਆਪ ਲੁੱਟ ਲੁੱਟ ਦਾ ਸ਼ਿਕਾਰ ਹੁੰਦੇ ਜਾ ਕੇ ਕੋਈ ਕਹਿੰਦਾ ਮੈਂ ਨਾ ਪਿੱਛੇ ਰਹਿ ਜਾ ਦੂਜਾ ਕਹਿੰਦਾ ਮੈਂ ਨਾ ਪਿੱਛੇ ਰਹਿ ਜਾ। ਇਹ ਸਾਰੇ ਦੇ ਜ਼ਿੰਮੇਵਾਰ ਜਿਹੜੇ ਸਾਡੇ ਇੱਥੋਂ ਦੇ ਮੌਜੂਦਾ ਐਮ.ਐਲ.ਏ. ਇੱਥੋਂ ਦਾ ਪ੍ਰਸ਼ਾਸਨ ਇਹਨਾਂ ਦੀ ਨਿਗਾਹ ਹੋਵੇ ਤਾਂ ਇਹ ਲੁੱਟ ਨਹੀਂ ਹੋਣੀ ਚਾਹੀਦੀ। ਇਹ ਤਾਂ ਹੁਣ ਜੇ ਆਪਾਂ ਲੀਡਰਾਂ ਦੀ ਗੱਲ ਕਰੀਏ ਇਹ ਤਾਂ ਆਸ ਵਿੱਚ ਇੱਕ ਜਣਾ ਬੇਰ ਸਾਹਿਬ ਬੈਹਿੰਦਾ ਸੌਂ ਖਾਨ ਦੂਜਾ ਅਗਲੇ ਦਿਨ ਪ੍ਰੈਸ ਕਾਨਫਰੰਸ ਕਰ ਲੈਂਦਾ। ਜਿਹੜੇ ਤੁਸੀਂ ਕੰਮ ਕਰਨੇ ਆ ਜਿਹੜੇ ਆ ਕਿਸਾਨ ਲੁੱਟੇ ਜਾ ਰਹੇ ਆ ਇਧਰ ਨੂੰ ਖਿਆਲ ਕਰੋ। ਉਹ ਕਹਿੰਦਾ ਮੈਂ ਮਹਮਾਨਦਾਰ ਆ ਮੈਂ ਸੌਂ ਖਾਨਾ ਦੂਜਾ ਕਹਿੰਦਾ ਨਹੀਂ ਜੀ ਇਹਨੇ ਐ ਕੀਤਾ ਸੀਗਾ ਇਹ ਇਹ ਖੇਡ ਦੇ ਵਿੱਚ ਪੈਸੇ ਲੁੱਟੀ ਜਾਂਦਾ ਯਾਰ ਅਸੀਂ ਇਸ ਚੀਜ਼ ਤੋਂ ਕੀ ਤੁਸੀਂ ਕਿਸਾਨਾਂ ਦੀ ਬਾਹ ਫੜੋ ਠੀਕ ਆ ਉਹ ਖਾਂਦਾ ਉਹ ਖਾਂਦਾ ਉਹ ਖਾਂਦਾ ਮਹਾਰਾਜ ਵੇਂਦਾ ਪਰ ਜਿਹੜਾ ਤੁਸੀਂ ਆ ਕੰਮ ਹਣਾ ਮੱਕੀ ਆ ਜਿਹੜਾ ਅੱਜ 2000 ਦਾ 3000 ਦਾ ਬੀਜ ਲਿਆ ਕੇ ਖਾਤ ਆ ਉਹ ਜਿਹੜੇ ਡੀਏਪੀ ਮਿਲਦੀ ਆ ਉਹਦੇ ਨਾਲ ਜਿਹੜਾ 5-500 ਦਾ ਸਮਾਨ ਵੱਖਰਾ ਦੁਕਾਨਦਾਰ ਦੇ ਰਿਆ ਉਹ ਉਹਦਾ ਕੌਣ ਜ਼ਿੰਮੇਵਾਰ ਆ ਵੀ ਤੁਸੀਂ ਤਾਂ ਆਪ ਸਿੱਜੀ ਦੀ ਜਾਨੇ ਆ ਅੱਗੇ ਵੀ ਮਹਾਰਾਣਾ ਜੀ ਨੂੰ ਜਦੋਂ ਹਾੜਾ ਹਾਏ ਸੀ ਨਾ ਉਦੋਂ ਵੀ ਰਾਣਾ ਜੀ ਨੂੰ ਮੈਂ ਹੀ ਸੱਦਿਆ ਸੀ ਉਤੋਂ ਆ ਗਏ ਤੇ ਹੁਣ ਹੀ ਰਾਣਾ ਸਾਹਿਬ ਹੁਣ ਆਓ ਇੱਥੇ ਤੇ ਮੱਕੀ ਵਾਲ ਮੜਾ ਧਿਆਨ ਦਿਓ ਆਪਣੇ ਯਾਰਾਂ ਇੱਕੜਾ ਜਿਹੜੀ ਇੱਥੇ ਮੱਕੀ ਆ ਲੋਕ ਬਜਾਈ ਕਰ ਰਹੇ ਆ ਤੇ ਜਿਹੜੀ ਬਲੈਕ ਚ ਲੈ ਰਹੇ ਆ ਜਿਹੜਾ 2000 ਦਾ ਬੀਜ ਆ 3 3 4 4000 ਨੂੰ ਨਹੀਂ ਲੈ ਰਹੇ ਰੋਕ ਵੇਖੋ ਜੀ ਰਾਣਾ ਜੀ ਤਾਂ ਬਹੁਤ ਵੱਡੇ ਬਿਜ਼ਨਸਮੈਨ ਆ ਲੀਡਰ ਨਹੀਂਗੇ ਬਿਜ਼ਨਸਮੈਨ ਇਹ ਬਿਜ਼ਨਸਮੈਨ ਆ ਤੇ ਜਿਹੜੇ ਦੂਸਰੇ ਆ ਸਾਡੇ ਭਾਊ ਆਪਣੇ ਹਲਕਾ ਚਾਰਜ ਸੱਜਣ ਸਿੰਘ ਜੀ ਉਹ ਅਫਸਰ ਰਟਾਇਰ ਹੋਇਆ ਲੀਡਰ ਤਾਂ ਇਹਨਾਂ ਚ ਕੋਈ ਵੀ ਨਹੀਂਗਾ ਇਹ ਤਾਂ ਉਹਨੇ ਆਪਣਾ ਬਿਜ਼ਨਸ ਦੇਖਣਾ ਉਹ ਆਪਣੇ ਅਸਰ ਸਾਈਚ ਤੁਰਿਆ ਫਿਰਦਾ ਆਪਾਂ ਵੇਖਿਆ ਹੀ ਆ ਦੋ ਦਿਨ ਪਹਿਲਾਂ ਕੀ ਹੋ ਰਿਹਾ ਇਸ ਕਰਕੇ ਭਾਉ ਜੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਆ ਲੋਕਾਂ ਦੀ ਬਾਹ ਫੜੋ ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ ਤੁਸੀਂ ਹਲਕਾਚਾਰ ਜਾਂ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ ਆ ਲੋਕਾਂ ਨੂੰ ਲੁੱਟ ਤਾ ਉਹ ਬਚਾਓ ਜਿਹੜੇ ਲੁੱਟਾ ਜਿਹੜੀ ਲੁੱਟ ਚੱਲ ਰਹੀ ਆ ਨਾ ਇਹ ਤੋਂ ਲੋਕਾਂ ਨੂੰ ਬਚਾਉਣਾ ਤੁਹਾਡਾ ਫਰਜ ਆ ਨਾ ਕਿ ਤੁਸੀਂ ਬੇਰ ਸਾਹਿਬ ਜਾ ਕੇ ਚੂਤ ਸੌਮਾ ਖਾਮੋ ਤੇ ਦੂਜਾ ਤੁਹਾਨੂੰ ਖਵਾਵੇ ਮੇਰੀ ਇਹੀ ਬੇਨਤੀ ਆ ਤੁਹਾਡੇ ਅੱਗੇ ਕਾ ਨਾਂ ਦੇਣ ਇਹ ਸਾਰੇ ਜਿੰਨੇ ਵੀ ਆ ਨਾ ਇਹ ਇਹ ਜਾਣ ਬੁੱਝ ਕੇ ਦਿੰਦੇ ਆ ਇਹ ਚੋਰ ਹੋਣਗੇ ਖੁਦ ਜੇ ਦਿੰਦੇ ਕਿਉਂ ਦਿੰਦੇ ਆ ਮੇਰੇ ਤੋਂ ਨਹੀਂ ਕਿ ਲੈ ਜਾਂਦਾ ਆ ਕੇ ਮੈਂ ਰਾਣਾ ਜੀ ਦੀ ਇੰਟਰਵਿਊ ਸੁਣਦਾ ਹੈ ਜੀ ਕੋਈ 31000 ਦੀ ਪਰਚੀ ਕੱਟਣ ਡਿਆ ਕੋਈ 40000 ਦੀ ਵੇਖੋ ਰਾਣਾ ਸਾਹਿਬ ਮੈਂ ਕੋਈ ਆਮ ਆਦਮੀ ਪਾਰਟੀ ਵਾਲਾ ਕਨਚਾਰ ਸੱਜਣ ਸਿੰਘ ਦਾ ਮਹਿਤੀ ਨਹੀਂਗਾ ਜੇਕ ਲੋਕ ਉਹਨੂੰ ਜਾ ਕੇ ਦਿੰਦੇ ਆ ਤੇ ਉਹ ਲੈਂਦਾ ਨਾ ਦੇਣ ਲੋਕ ਮੇਰੇ ਕੋਲੇ ਨਹੀਂ ਆ ਗਿਆ ਤੁਹਾਡੇ ਕੋਲੇ ਨਹੀਂ ਆ ਗਿਆ ਐਵੇਂ ਉਹ ਗੱਲਾਂ ਨਾ ਕਰਿਆ ਕਰੋ ਠੀਕ ਆ ਜੇ ਤੁਸੀਂ ਨਾਂ ਦਿਓ ਮੈਂ ਤਾਂ ਜੀ ਇੱਥੇ ਇਹ ਵੇਖਿਆ ਪਹਿਲੋਂ ਕਾਲੀ ਦਲ ਦੀ ਸਰਕਾਰ ਸੀ ਉਹੀ ਬੰਦੇ ਬੀਬੀ ਜੀ ਦੇ ਮਗਰ ਬੈਠੇ ਹੁੰਦੇ ਸੀ ਬਾਅਦ ਚ ਆ ਗਏ ਚੀਮਾ ਸਾਹਿਬ ਉਹੀ ਬੰਦੇ ਚੀਮਾ ਸਾਹਿਬ ਦੇ ਮਗਰ ਬੈਠੇ ਹੁੰਦੇ ਸੀ ਬਾਅਦ ਚ ਆ ਗਏ ਆਪਣੇ ਆ ਸੱਜਣ ਸਿੰਘ ਜੀ ਉਹੀ ਬੰਦੇ ਇੱਧਰ ਬੈਠੇ ਆ ਤੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਉਹ ਰਾਣਾ ਜੀ ਦੇ ਮਗਰ ਬੈਠੇ ਆ ਇਹ ਬੰਦੇ ਇਹ ਗੁਨਾਹ ਜਿਹੜਾ ਨਾ ਇਹ ਗੁਨਾਹ ਸਾਡੇ ਲੋਕਾਂ ਦਾ ਹੋਰ ਕਿਸੇ ਦਾ ਗੁਨਾਹ ਨਹੀਂਗਾ ਤੇ ਇਸ ਕਰਕੇ ਨਾ ਮੇਰੇ ਵੀਰ ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ ਤੇ ਆਪਣੇ ਸੱਜਣ ਸਿੰਘ ਜੀ ਤੁਹਾਨੂੰ ਹਲਕਨ ਚਾਰਜ ਆ ਤੇ ਕੋਈ ਲੋਕਾਂ ਦੀ ਬਾਹ ਫੜੋ ਆ ਸੌਆਂ ਸੁਆਂ ਨੂੰ ਛੱਡੋ ਸੌਂ ਸੁਹਣੇ ਲੀਡਰਾਂ ਨੂੰ ਦੀ ਉਹ ਕਹਦਾ ਲੀਡਰ ਆ ਜਿਹੜਾ ਸੌਂ ਖਾਂਦਾ ਥੇਗਾ ਖਾ ਲਏ ਹੋਣਗੇ ਤੁਸੀਂ ਮਾੜੇ ਮੋਟ ਮੈਂ ਉੱਤੇ ਤਰਾਜ ਨਹੀਂ ਕਰਦਾ ਇਸ ਕਰਕੇ ਕਿਰਪਾ ਕਰੋ ਇਹਨਾਂ ਦੀ ਬਾਹ ਫੜੋ ਤੇ ਇਹਨਾਂ ਨੂੰ ਮਤਲਬ ਲੋਕਾਂ ਨੂੰ ਇਨਸਾਫ ਦਿਵਾਓ ਇੱਦੀ ਵਿੱਚ ਅੱਜ ਕੱਲੀ ਮੱਕੀ ਤੇ ਨਹੀਂ ਹੋ ਰਿਹਾ ਇਸ ਤੋਂ ਪਹਿਲਾਂ ਝੋਨੇ ਦੀ ਫਸਲ ਵੀ ਕੀਤੀ ਸੀ ਝੋਨੇ ਦਾ ਵੀ ਵਿਕਿਆ ਸੀ ਤੇ ਉਹ ਵੀ 1.5 150 ਰੁਪਏ ਕਿਲੋ ਦੇ ਭਾਅ ਦੇ ਨਾਲ ਵੇਚਿਆ ਗਿਆ ਸੀ। ਪਰ ਉਸ ਤੋਂ ਅੱਗੇ ਜੇ ਡੀਏਪ ਮਿਲਦੀ ਆ ਤੇ ਉਹਦੇ ਨਾਲ ਨੈਨੋ ਯੂਰੀਆ ਤੇ ਸਲਫਰ ਵਰਗੇ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਆ ਉਹ ਦਿੱਤੇ ਜਾਂਦੇ ਆ ਕੰਪਨੀਆਂ ਨੂੰ ਖੁੱਲ ਮਿਲ ਗਈ ਆ ਕਿ ਤੁਸੀਂ ਬੀਜ ਦੇ ਨਾਲ ਖਾਦ ਦੇ ਨਾਲ ਕੁਝ ਵੀ ਦੇ ਦਿਓ ਕਿਸਾਨ ਨੂੰ ਲੈਣਾ ਹੀ ਪੈਂਦਾ ਕਿਉਂਕਿ ਕਿਸਾਨ ਦੀ ਮਜਬੂਰੀ ਆ। ਉਨੇ ਫਸਲ ਵੀ ਬੀਜਣੀ ਹੁੰਦੀ ਆ ਉਹਨੂੰ ਖਾਦ ਵੀ ਚਾਹੀਦੀ ਆ ਤੇ ਉਹਨੂੰ ਪੀ ਵੀ ਚਾਹੀਦਾ ਔਰ ਇਹਦੇ ਉੱਪਰ ਇੱਕ ਮੈਂ ਹੋਰ ਨਾਲ ਤੁਹਾਨੂੰ ਦੱਸ ਦੇਵਾਂ ਸਾਡੀ ਯੂਨੀਵਰਸਿਟੀ ਸਿਰਫ ਨਾਂ ਦੀ ਆ ਉਹ ਜਿਹੜੀ ਜ਼ਮੀਨ ਰੱਖੀ ਹੋਈ ਆ ਉਹ ਇੱਕ ਨਾਂ ਦੀ ਰੱਖੀ ਹੋਈ ਆ ਕਿਉਂਕਿ ਕਹਿਣ ਦਾ ਮਤਲਬ ਉੱਥੇ ਡਾਕਟਰ ਜਿਹੜੇ ਰੱਖੇ ਹੋਏ ਆ ਉਹ ਕੀ ਕੰਮ ਕਰਦੇ ਪਏ ਆ ਮੱਕੀ ਦੀਆਂ ਡਵੈਲਪ ਕਿਸਮਾਂ ਅੱਜ ਯੂਨੀਵਰਸਿਟੀ ਦੀ ਇੱਕ ਵੀ ਮਾਰਕੀਟ ਦੇ ਵਿੱਚ ਹੈ ਨਹੀਂ ਜਿਹੜੀ ਹਾਈਬ੍ਰਿਡ ਕਿਸਮਾਂ ਦੇ ਬਰਬਰ ਝਾੜ ਦਿੰਦੀ ਹੋਵੇ ਔਰ ਹਾਈਬ੍ਰਿਡ ਦੇ ਨਾਂ ਤੇ ਜ਼ਿਮੀਂਦਾਰ ਦੀ ਲੁੱਟ ਹੁੰਦੀ ਆ ਕਿਸਾਨ ਦੀ ਜੇ ਹਾਈਬ੍ਰਿਡ ਝੋਨਾ ਵੇਚਿਆ ਸੀ ਉਹ ਵੀ ਲੁੱਟ ਕਰਕੇ ਵੇਚਿਆ ਸੀ ਔਰ ਜਮ੍ਹਾਂ ਖੁਰੀ ਕਰਕੇ ਵੇਚਿਆ ਸੀ ਅੱਜ ਹਾਈਬ੍ਰਿਡ ਮੱਕੀ ਦਾ ਬੀਜ ਜਿਹੜਾ ਵਾ ਉਹ ਵੀ ਇਸੇ ਤਰ੍ਹਾਂ ਹੀ ਲੁੱਟ ਕਰਕੇ ਵੇਚਿਆ ਜਾ ਰਿਹਾ ਇਹ ਬਹੁਤ ਵੱਡੀ ਮਿਲੀਭੁਗਤ ਆ ਮਿਲੀਭੁਗਤ ਦੀ ਗੱਲ ਕੀਤੀ ਕਿਹਦੇ ਨਾਲ ਮਿਲੀਭੁਗਤ ਆ ਇਹਦੇ ਵਿੱਚ ਮੈਂ ਸਿੱਧੇ ਤੌਰ ਤੇ ਕਿਸੇ ਨੂੰ ਇਲਜ਼ਾਮ ਨਹੀਂ ਕਰ ਸਕਦਾ ਔਰ ਕਹਿਣ ਦਾ ਮਤਲਬ ਕਿ ਇਹਨਾਂ ਨਾ ਤਾਂ ਯੂਨੀਵਰਸਿਟੀ ਨੂੰ ਕੋਈ ਦੇਖਣ ਵਾਲਾ ਤੇ ਨਾ ਇਹਨਾਂ ਦੁਕਾਨਦਾਰਾਂ ਨੂੰ ਹੀ ਕੋਈ ਦੇਖਣ ਵਾਲਾ ਜੇ ਦੇਖਣ ਵਾਲਾ ਨਹੀਂ ਤੇ ਫਿਰ ਸਰਕਾਰ ਦੀ ਨਜ਼ਰ ਵਿੱਚ ਨਹੀਂ ਜਾਂ ਸਰਕਾਰ ਦੇਖਣਾ ਨਹੀਂ ਚਾਹੁੰਦੀ ਤੇ ਇਹ ਜਿਹੜੀ ਮੱਕੀ ਦੇ ਜਿਹੜੇ ਆ ਓਵਰ ਰੇਟ ਦੇ दाल ਹੋਰ ਚੀਜ਼ਾਂ ਜਿਹੜੀਆਂ ਸੁੱਗੀਆਂ ਜਾਂਦੀਆਂ ਵਾ ਇਹ ਇਹਦੇ ਵਿੱਚ ਕਿੰਨੀ ਸੱਚਾਈ ਹੈ ਵੀ ਬਾਕੀ ਇਹ ਤਾਂ ਹੋ ਰਿਹਾ ਵਾ ਕਿ ਸਿਰਫ ਇਲਜ਼ਾਮ ਹੀ ਹੈ ਪਹਿਲੀ ਤਾਂ ਗੱਲ ਹੈ ਜੀ ਮੱਕੀ ਦਾ ਬੀਜ ਜਿਹੜਾ ਵਾ ਉਹਦੇ ਰੇਟ ਦਾ ਹੀ ਕਨਫਰਮੇਸ਼ਨ ਹੈ ਨਹੀਂ ਸਾਨੂੰ ਕਿਸੇ ਨੂੰ ਵੀ ਕਨਫਰਮ ਨਹੀਂ ਕਿਸਾਨ ਨੂੰ ਕਿ ਮੱਕੀ ਦਾ ਬੀਜ ਦਾ ਰੇਟ ਹੈ ਕੀ ਹੈ ਜੈਨੂਨ ਨਾ ਤੇ ਜਿਹੜੇ ਜਿਹੜੇ ਦੁਕਾਨਦਾਰ ਕੋਲ ਮਾਲ ਆਉਂਦਾ ਉਹਦੇ ਰੇਟ ਦੀ ਕੋਈ ਉਹ ਜੈਨੂਨ ਲਿਸਟ ਲਾਉਂਦਾ ਵਾ ਜਿਹੜੀ ਜੁਨੀਵਰਸਿਟੀ ਵੱਲੋਂ ਜਾਂ ਸਾਡੇ ਯੂਨੀਵਰਸਿਟੀ ਡਿਪਾਰਟਮੈਂਟ ਵੱਲੋਂ ਲੋਕਲ ਉਹਦੀ ਲਿਸਟ ਲਾਈ ਜਾਵੇ ਜਿਹਦੇ ਨਾਲ ਲੋਕਾਂ ਨੂੰ ਪਤਾ ਹੋਵੇ ਕਿ ਇਹ ਬੀਜ ਜਿਹੜਾ ਵਾ ਇਹ ਇਸ ਰੇਟ ਦਾ ਹੈਗਾ ਔਰ ਉਹ ਵੀ ਜਿਹੜਾ ਵਾ ਉਹ 1800 ਤੋਂ ਲੈ ਕੇ 323300 ਰੁਪਏ ਤੱਕ ਉਹੀ ਵੀ ਵੇਚਿਆ ਜਾਂਦਾ ਔਰ ਰੇਟ ਦਾ ਕਿਸੇ ਨੂੰ ਪਤਾ ਹੀ ਨਹੀਂ ਮਨਮਰਜ਼ੀ ਦੀ ਰੇਟ ਆ ਜੀ ਬਿਲਕੁਲ ਇਹ ਸਾਡੇ ਸਲਤਨਪੁਰ ਲੋਧੀ ਦੇ ਵਿੱਚ ਕੋਈ ਤਕਰੀਬਨ 23-30 ਹਜ਼ਾਰ ਏਕੜ ਸਾਡਾ ਜਿਹੜਾ ਰਕਪਾ ਉਹ ਬਹਾਰ ਰੁੱਤ ਦੀ ਮੱਕੀ ਹੈਟਾ ਇਹ ਪਿਛਲੇ ਸਾਲ ਕੋਈ 26000 ਏਕੜ ਸੀਗਾ ਇਸ ਵਾਰ ਇਹ ਸਾਡਾ ਅਨੁਮਾਨਾ 30000 ਨੂੰ ਹੋ ਜਾਊਗਾ ਤੇ ਫਸਲਾਂ ਦੀ ਜਿਹੜੀ ਆ ਕਟਾਈ ਉਹ ਹੋ ਚੁੱਕੀ ਆ ਤੇ ਜਿਹੜੀਆਂ ਨਵੀਆਂ ਫਸਲਾਂ ਉਹਦੇ ਵਿੱਚ ਮੱਕੀ ਜੜੀ ਆ ਉਹਦੀ ਬਜਾਈ ਧੜਾ ਧੜ ਹੋ ਰਹੀ ਆ ਸੋ ਇੱਕਦਮ ਜਿਹੜਾ ਮਾਰਕੀਟ ਦੇ ਵਿੱਚ ਇਹਦੀ ਡਿਮਾਂਡ ਆ ਬਹੁਤ ਜ਼ਿਆਦੀ ਵਧ ਗਈ ਆ ਤੇ ਡਿਮਾਂਡ ਦੇ ਹਿਸਾਬ ਨਾਲ ਸਾਰੀਆਂ ਹੀ ਕੰਪਨੀਆਂ ਦੀ ਜਿਹੜੀ ਸਪਲਾਈ ਆ ਸੀਡ ਦੀ ਉਹਦੇ ਵਿੱਚ ਕਾਫੀ ਗੈਪ ਆ ਤੇ ਇੱਕ ਵੱਡੀ ਗੱਲ ਇਹ ਆ ਕਿ ਜਿਹੜਾ ਇਹਦਾ ਕੋਈ 4 ਜਾਂ 4.5 ਕਿਲੋ ਦਾ ਪੈਕੇਟ ਹੁੰਦਾ ਮੱਕੀ ਦੇ ਬੀ ਦਾ ਤੋਂ ਪ੍ਰਤੀ ਪੈਕੇਟ ਪਿਛਲੇ ਸਾਲ ਦੇ ਨਾਲ ਉਹ ਕੰਪਨੀਆਂ ਲੋ ਐਮ ਆਰ ਪੀ ਦੇ ਵਿੱਚ ਹੀ 400 ਤੋਂ ਲੈ ਕੇ 700 ਤੱਕ ਵੀ ਵਾਧਾ ਕੀਤਾ ਗਿਆ ਉਹ ਕਈ ਵਾਰੀ ਫਾਰਮਰ ਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਪਿਛਲੇ ਸਾਲ ਸ਼ਾਇਦ ਉਹਨੇ ਘੱਟ ਰੇਟ ਤੇ ਲਿਆ ਸੀ ਆਕ ਕਿ ਬਹੁਤ ਜ਼ਿਆਦਾ ਰੇਟ ਆ ਮਿਲ ਗਿਆ ਉਹਨਾਂ ਨੂੰ ਸੋ ਐਮ ਆਰ ਪੀ ਦੇ ਵਿੱਚ ਹੀ ਕੰਪਨੀਾਂ ਵੱਲੋਂ ਵਾਧਾ ਕੀਤਾ ਗਿਆ ਬਾਕੀ ਐਮ ਆਰ ਪੀ ਤੋਂ ਉੱਤੇ ਜਿਹੜੀ ਕੋਈ ਵੀ ਚੀਜ਼ ਜਿਹੜੀ ਆ ਵੀ ਆ ਉਹ ਅਸੀਂ ਬਿਲਕੁਲ ਨਹੀਂ ਵਿਕਣ ਦੇ ਰਹੇ ਔਰ ਸੀਜ਼ਨ ਦੇ ਸ਼ੁਰੂ ਤੋਂ ਲੈ ਕੇ ਸਾਡੀ ਇਹ ਕੋਸ਼ਿਸ਼ ਰਹੀ ਆ ਵੀ ਇਦਾਂ ਨਹੀਂ ਕਿਤੇ ਵੀ ਕੋਈ ਸ਼ਿਕਾਇਤ ਨਾ ਹੋਵੇ ਬਕਾਇਦਾ ਇਹਦੇ ਉੱਤੇ ਬਿਲਕੁਲ ਨਜ਼ਰ ਰੱਖੀ ਜਾ ਰਹੀ ਆ ਤੇ ਦੂਜੀ ਗੱਲ ਕਿ ਇਦਾਂ ਦਾ ਕੋਈ ਵੀ ਮਸਲਾ ਹਾਲ ਦੀ ਘੜੀ ਤੱਕ ਕੋਈ ਵੀ ਮੇਰੇ ਧਿਆਨ ਦੇ ਵਿੱਚ ਕੋਈ ਲਿਖਤੀ ਦੇ ਵਿੱਚ ਕੋਈ ਨਹੀਂ ਆਇਆ ਤੇ ਫਿਰ ਵੀ ਜੇ ਕੋਈ ਕਿਸੇ ਫਾਰਮਰ ਨਾਲ ਇਸ ਤਰ੍ਹਾਂ ਦਾ ਹੁੰਦਾ ਤੇ ਬਕਾਇਦਾ ਇਹ ਇਹਦਾ ਮੈਂ ਸਖਤ ਕਾਰਵਾਈ ਕਰੂੰਗਾ ਮੈਂ ਕਿਸਾਨਾਂ ਨੂੰ ਵੀ ਅਪੀਲ ਕਰਦਾ ਜੇ ਕਿਤੇ ਵੀ ਤੁਹਾਨੂੰ ਉਹਨਾਂ ਨੂੰ ਕੰਟਰੋਲ ਰੇਟ ਜਿਹੜਾ ਐਮ ਆਰ ਪੀ ਪ੍ਰਿੰਟ ਰੇਟ ਉਹਦੇ ਉੱਤੋਂ ਜੇ ਕਿਤੇ ਕੋਈ ਰੁਪਈਆ ਵੀ ਵੱਧ ਲਿਆ ਜਾਂਦਾ ਉਹ ਕਾਈਂਡਲੀ ਸਾਡੇ ਨਾਲ ਸੰਪਰਕ ਕਰਨ ਮੈਂ ਬਿਲਕੁਲ ਉੱਤੇ ਕਾਰਵਾਈ ਕਰੂੰਗਾ ਸਟਾਕ ਜਿਹੜਾ ਤੁਹਾਡੇ ਵੱਲੋਂ ਪਿਛਲੀ ਵਾਰੀ ਬੋਰਡ ਲਗਵਾਏ ਗਏ ਸੀ ਦੁਕਾਨਾਂ ਦੇ ਉੱਤੋਂ ਬੋਰਡ ਜਿਹੜੇ ਗਾਇਬ ਹੋ ਚੁੱਕੇ ਆ ਇਹ ਮੈਂ ਦੇਖਣਾ ਮੈਂ ਸਾਰਿਆਂ ਦੇ ਬੋਰਡ ਜਿਹੜੇ ਆ ਸ਼ਾਮ ਜਾਂ ਸਵੇਰ ਤੱਕ ਸਾਰੀਆਂ ਦੁਕਾਨਾਂ ਦੇ ਬਾਹਰ ਹਰ ਵੈਰਾਈਟੀ ਔਰ ਉਹਦਾ ਜਿੰਨਾ ਪ੍ਰਾਈਸ ਲਿਸਟ ਤੇ ਜਿੰਨਾ ਉਹਦਾ ਸਟਾਕ ਆ ਉਹ ਬਕਾਇਦਾ ਸਾਰੀਆਂ ਦੁਕਾਨਾਂ ਤੇ ਇੰਸ਼ੋਰ ਕਰਾ ਦੂੰਗਾ ਸਾਰੀਆਂ ਤੇ ਲੱਗਾ ਹੋਊਗਾ ਸਟਾਕ ਆਉਂਦੀ ਕਿੰਨੀ ਕੀ ਇਸ ਭਾਅ ਨਾਲ ਕਿੰਨੇ ਕੁ ਦਨਾਂ ਹੁੰਦੇ ਕੁਝ ਮੇਰੇ ਇਹਨਾਂ ਨੇ ਕੰਪਨੀਆਂ ਦੇ ਜਿਹੜੇ ਰਿਜੀਨਲ ਮੈਨੇਜਰ ਜਾਂ ਇਹਨਾਂ ਨੂੰ ਦੇਖਦੇ ਨੇ ਉਹਨਾਂ ਨਾਲ ਗੱਲ ਹੋਈ ਆ ਬਹੁਤੀਆਂ ਨੇ ਕੰਪਨੀਆਂ ਲੋ ਸਾਨੂੰ ਇਹੀ ਐ ਕਿ 18 ਜਾਂ 19 ਤਰੀਕ ਦੇ ਵਿੱਚ ਸਾਰਿਆਂ ਦਾ ਜਿਹੜਾ ਸਟਾਕ ਆ ਉਹ ਅਵੇਲੇਬਲ ਹੋ ਜਾਊਗਾ ਇਹ ਥੋੜੀ ਜਿਹੀ ਕਿਤੇ ਨਾ ਕਿਤੇ ਜਰਮੀਨੇਸ਼ਨ ਦੇ ਟੈਸਟ ਹੁੰਦੇ ਆ ਇਹਨਾਂ ਦੇ ਉਹ ਜਿੰਨਾ ਚਿਰ ਉਹ ਪਾਸ ਨਹੀਂ ਹੁੰਦੇ ਉਹਨਾਂ ਚਿਰ ਉਹ ਸੀਡ ਜਿਹੜਾ ਰਿਲੀਜ਼ ਨਹੀਂ ਕਰਦੀਆਂ ਟੰਪਣੀਆਂ ਔਰ ਜਿੱਦਾਂ ਹੀ ਹੋ ਜਾਊਗਾ 18 ਜਾਂ 19 ਤਰੀਕ ਦੇ ਵਿੱਚ ਉਹਨਾਂ ਨੂੰ ਤੁਹਾਨੂੰ ਸ਼ੋਰਟੀ ਦਿੱਤੀ ਗਈ ਇਹ ਵੀ ਆ ਜਾਊਗਾ ਸੋ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਸੀਡ ਆ ਅਵੇਲੇਬਲ ਹੋਊਗਾ